ਕੇਂਦਰ ਸਰਕਾਰ ਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਾਣ ਵਾਲੇ ਜੱਥੇ ਤੇ ਰੋਕ ਲਗਾ ਦਿੱਤੀ ਹੈ। ਪਾਕਿਸਤਾਨ ਜੋ ਜੱਥਾ ਜਾਣਾ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਉਹਦੇ ਤੇ ਕੇਂਦਰ ਸਰਕਾਰ ਨੇ ਰੋਕ ਲਗਾ ਦਿੱਤੀ ਹੈ। ਹਵਾਲਾ ਇਹ ਦਿੱਤਾ ਗਿਆ ਹੈ ਕਿ ਸੁਰੱਖਿਆ ਕਾਰਨਾਂ ਕਰਕੇ ਅਸੀਂ ਇਹ ਜੱਥਾ ਨਹੀਂ ਭੇਜ ਸਕਦੇ। ਇਸ ਜੱਥੇ ਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ, ਗੁਜਰਾਤ, ਜੰਮੂ ਕਸ਼ਮੀਰ, ਉੱਤਰਾਖੰਡ, ਉੱਤਰ ਪ੍ਰਦੇਸ਼ ਅਤੇ ਹੋਰ ਰਾਜਾਂ ਤੋਂ ਜਿਹੜੇ ਸਿੱਖ ਲੋਕ ਹੈ ਜਾਂ ਕਹਿ ਲਈਏ ਕਿ ਨਾਨਕ ਨਾਮ ਲੇਵਾ ਲੋਕ ਹੈ, ਉਹ ਨਨਕਾਣਾ ਸਾਹਿਬ ਤੇ ਹੋਰ ਗੁਰੂ ਘਰਾਂ ਦੇ ਵਿੱਚ ਇਸ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ ਹਰ ਸਾਲ ਜਾਂਦੇ ਨੇ। ਇਸ ਤੇ ਸਰਕਾਰ ਨੇ ਰੋਕ ਲਗਾ ਦਿੱਤੀ ਹੈ। SGPC ਨੇ ਜ਼ਰੂਰ ਇਸ ਦੀ ਨਿੰਦਾ ਕੀਤੀ ਹੈ ਕਿ ਫੈਸਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ, ਇਹ ਫੈਸਲਾ ਸਹੀ ਨਹੀਂ ਹੈ, ਸਿੱਖਾਂ ਦੀਆਂ ਇਹਦੇ ਨਾਲ ਭਾਵਨਾਵਾਂ ਜੁੜੀਆਂ ਨੇ, ਪਰ ਜਿਹੜੀ ਕੇਂਦਰ ਸਰਕਾਰ ਆ ਉਹਨੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਹੈ। ਤੇ ਦੂਜੇ ਪਾਸੇ ਦੋਨਾਂ ਦੇਸ਼ਾਂ ਵਿਚਕਾਰ ਮੈਚ ਖੇਡੇ ਜਾ ਰਹੇ ਹੈ, ਪਰ ਦੂਜੇ ਪਾਸੇ ਗੁਰੂ ਨਾਨਕ ਦੇਵ ਦੇ ਪੁਰਬ ਤੇ ਉੱਥੇ ਜੱਥਾ ਜਾਣ ਤੋਂ ਰੋਕਣਾ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਤੇ SGPC ਨੇ ਜ਼ਰੂਰ ਜਿਹੜਾ ਇਤਰਾਜ਼ ਜਤਾਇਆ, ਪਰ ਪੰਜਾਬ ਦੇ ਵਿੱਚ ਚਾਰ ਅਕਾਲੀ ਦਲ ਬਣੇ ਹੋਏ ਨੇ। ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ, ਜਿਹਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੇ, ਹੁਣ ਉਹਨਾਂ ਦੇ ਪਿਤਾ ਦੇਖ ਰਹੇ ਨੇ। ਉਸ ਤੋਂ ਅੱਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ, ਪੰਥਕ ਆਪਣੇ ਆਪ ਨੂੰ ਪੰਥਕ ਜਮਾਤ ਦੇ ਰਿਪਰੈਜ਼ੈਂਟ ਕਹਿੰਦੇ ਨੇ, ਪਰ ਵੱਲੋਂ ਕਿਸੇ ਤਰੀਕੇ ਦੀ ਹਾਲੇ ਤੱਕ ਕੋਈ ਆਵਾਜ਼ ਨਹੀਂ ਉਠਾਈ ਗਈ ਕਿ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਜਾਣ ਦਿੱਤਾ ਜਾਵੇ, ਸੁਰੱਖਿਆ ਪ੍ਰਬੰਧਾਂ ਨੂੰ ਹੋਰ ਕਰੜਾ ਕੀਤਾ ਜਾਵੇ, ਤਲਾਸ਼ੀਆਂ ਬੇਸ਼ੱਕ ਹੋਰ ਲੈ ਲਈਆਂ ਜਾਣ, ਜੋ ਪ੍ਰਬੰਧ ਕਰਨੇ ਆ ਉਹ ਕਰ ਲਏ ਜਾਣ, ਪਰ ਆਪਣੇ ਜਿਹੜਾ ਇਸ਼ਟ ਹੈ, ਜਿਹੜਾ ਆਪਣਾ ਗੁਰੂ ਹੈ, ਜਿਹੜਾ ਪੈਗੰਬਰ ਹੈ, ਉਹਦਾ ਦਿਹਾੜਾ ਮਨਾਉਣ ਦੀ ਤਾਂ ਉਹਨਾਂ ਨੂੰ ਆਗਿਆ ਹੋਵੇ, ਪਰ ਕ੍ਰਿਕਟ ਦੇ ਮੈਚ ਹੋ ਸਕਦੇ ਆ, ਗੁਰੂ ਦਾ ਦਿਹਾੜਾ ਮਨਾਉਣ ਤੇ ਰੋਕ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਤੇ ਇਸ ਤੇ ਸਵਾਲ ਬਣਨੇ ਲਾਜ਼ਮੀ ਵੀ ਨੇ। ਮੋਦੀ ਸਰਕਾਰ ਜੇਕਰ ਕ੍ਰਿਕਟ ਦੇ ਮੈਚ ਤੇ ਬੜੀਆਂ ਖੁਸ਼ੀਆਂ ਮਨਾ ਰਹੀ ਹੈ, ਸਵਾਲ ਵੀ ਉੱਠ ਰਹੇ ਆ ਕਿ ICC ਦੇ ਜਿਹੜੇ ਹੈ ਚੇਅਰਮੈਨ ਕੌਣ ਨੇ, BCC ਦੇ ਜਿਹੜੇ ਚੇਅਰਮੈਨ ਕੌਣ ਨੇ, ਸਾਰੀਆਂ ਚੀਜ਼ਾਂ 'ਤੇ ਸਵਾਲ ਉੱਠ ਰਹੇ ਆ। ਪਰ ਜਿੱਥੇ ਇੱਥੇ ਸਵਾਲ ਉੱਠਣਾ ਬਣਦਾ, ਇੱਥੇ ਸਵਾਲ ਨਹੀਂ ਉੱਠ ਰਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ, ਸਾਰੀ ਸੰਗਤ ਨੇ ਬੜੀਆਂ ਚਾਵਾਂ ਨਾਲ ਮਨਾਉਣਾ ਹੁੰਦਾ ਹੈ ਤੇ ਉਸ ਜੱਥੇ ਦੇ ਉੱਤੇ ਰੋਕ ਲਗਾਉਣਾ, ਉਸ ਜੱਥੇ ਤੇ ਰੋਕ ਲਗਾਉਣ ਤੋਂ ਬਾਵਜੂਦ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਜਿਹੜੀਆਂ ਸਾਡੇ ਅਕਾਲੀ ਦਲ ਨੇ, ਉਹਨਾਂ ਵੱਲੋਂ ਇਸ ਤੇ ਕੋਈ ਜਵਾਬ ਤਲਬੀ ਜਾਂ ਇਸ ਤੇ ਕੋਈ ਸਰਕਾਰ ਨੂੰ ਚਿੱਠੀ ਪੱਤਰ ਨਾ ਲਿਖਿਆ ਜਾਣਾ, ਇਹ ਸਵਾਲਾਂ ਦੇ ਘੇਰੇ 'ਚ ਖੜ੍ਹੇ ਕਰਦਾ ਹੈ ਪੰਜਾਬ ਦੇ ਵਿੱਚ ਵੱਖ-ਵੱਖ ਬਣੇ ਅਕਾਲੀ ਦਲਾਂ ਨੂੰ ਕਿ ਹੁਣ ਤੁਹਾਡਾ ਜਿਹੜਾ ਉਹ ਕਿੱਥੇ ਹੈ, ਤੁਹਾਡੀ ਜਿਹੜੀ ਪੰਥਕ ਤੁਸੀਂ ਅਗਵਾਈ ਕਰਦੇ ਹੋ ਉਹ ਕਿੱਥੇ ਹੈ। ਇੱਕ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਣ ਵਾਲਾ ਦਿਹਾੜਾ ਮਨਾਉਣ ਨਹੀਂ ਦਿੱਤਾ ਜਾ ਰਿਹਾ, ਸਿੱਖ ਸੰਗਤ ਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ, ਪਰ ਸਾਰੇ ਦੇ ਸਾਰੇ ਅਕਾਲੀ ਦਲ ਇਸ ਵਕਤ ਚੁੱਪ ਬੈਠੇ ਆ।
ਕੇਂਦਰ ਸਰਕਾਰ ਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਾਣ ਵਾਲੇ ਜੱਥੇ ਤੇ ਰੋਕ ਲਗਾ ਦਿੱਤੀ ਹੈ। ਪਾਕਿਸਤਾਨ ਜੋ ਜੱਥਾ ਜਾਣਾ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਉਹਦੇ ਤੇ ਕੇਂਦਰ ਸਰਕਾਰ ਨੇ ਰੋਕ ਲਗਾ ਦਿੱਤੀ ਹੈ। ਹਵਾਲਾ ਇਹ ਦਿੱਤਾ ਗਿਆ ਹੈ ਕਿ ਸੁਰੱਖਿਆ ਕਾਰਨਾਂ ਕਰਕੇ ਅਸੀਂ ਇਹ ਜੱਥਾ ਨਹੀਂ ਭੇਜ ਸਕਦੇ। ਇਸ ਜੱਥੇ ਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ, ਗੁਜਰਾਤ, ਜੰਮੂ ਕਸ਼ਮੀਰ, ਉੱਤਰਾਖੰਡ, ਉੱਤਰ ਪ੍ਰਦੇਸ਼ ਅਤੇ ਹੋਰ ਰਾਜਾਂ ਤੋਂ ਜਿਹੜੇ ਸਿੱਖ ਲੋਕ ਹੈ ਜਾਂ ਕਹਿ ਲਈਏ ਕਿ ਨਾਨਕ ਨਾਮ ਲੇਵਾ ਲੋਕ ਹੈ, ਉਹ ਨਨਕਾਣਾ ਸਾਹਿਬ ਤੇ ਹੋਰ ਗੁਰੂ ਘਰਾਂ ਦੇ ਵਿੱਚ ਇਸ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ ਹਰ ਸਾਲ ਜਾਂਦੇ ਨੇ। ਇਸ ਤੇ ਸਰਕਾਰ ਨੇ ਰੋਕ ਲਗਾ ਦਿੱਤੀ ਹੈ। ਐਸਜੀਪੀਸੀ ਨੇ ਜ਼ਰੂਰ ਇਸ ਦੀ ਨਿੰਦਾ ਕੀਤੀ ਹੈ ਕਿ ਫੈਸਲੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ, ਇਹ ਫੈਸਲਾ ਸਹੀ ਨਹੀਂ ਹੈ, ਸਿੱਖਾਂ ਦੀਆਂ ਇਹਦੇ ਨਾਲ ਭਾਵਨਾਵਾਂ ਜੁੜੀਆਂ ਨੇ, ਪਰ ਜਿਹੜੀ ਕੇਂਦਰ ਸਰਕਾਰ ਆ ਉਹਨੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਹੈ। ਤੇ ਦੂਜੇ ਪਾਸੇ ਦੋਨਾਂ ਦੇਸ਼ਾਂ ਵਿਚਕਾਰ ਮੈਚ ਖੇਡੇ ਜਾ ਰਹੇ ਹੈ, ਪਰ ਦੂਜੇ ਪਾਸੇ ਗੁਰੂ ਨਾਨਕ ਦੇਵ ਦੇ ਪੁਰਬ ਤੇ ਉੱਥੇ ਜੱਥਾ ਜਾਣ ਤੋਂ ਰੋਕਣਾ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਤੇ ਐਸਜੀਪੀਸੀ ਨੇ ਜ਼ਰੂਰ ਜਿਹੜਾ ਇਤਰਾਜ਼ ਜਤਾਇਆ, ਪਰ ਪੰਜਾਬ ਦੇ ਵਿੱਚ ਚਾਰ ਅਕਾਲੀ ਦਲ ਬਣੇ ਹੋਏ ਨੇ। ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ, ਜਿਹਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੇ, ਹੁਣ ਉਹਨਾਂ ਦੇ ਪਿਤਾ ਦੇਖ ਰਹੇ ਨੇ। ਉਸ ਤੋਂ ਅੱਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ। ਪੰਥਕ ਆਪਣੇ ਆਪ ਨੂੰ ਪੰਥਕ ਜਮਾਤ ਦੇ ਰਿਪਰੈਜ਼ੈਂਟ ਕਹਿੰਦੇ ਨੇ, ਪਰ ਵੱਲੋਂ ਕਿਸੇ ਤਰੀਕੇ ਦੀ ਹਾਲੇ ਤੱਕ ਕੋਈ ਆਵਾਜ਼ ਨਹੀਂ ਉਠਾਈ ਗਈ ਕਿ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਜਾਣ ਦਿੱਤਾ ਜਾਵੇ, ਸੁਰੱਖਿਆ ਪ੍ਰਬੰਧਾਂ ਨੂੰ ਹੋਰ ਕਰੜਾ ਕੀਤਾ ਜਾਵੇ, ਤਲਾਸ਼ੀਆਂ ਬੇਸ਼ੱਕ ਹੋਰ ਲੈ ਲਈਆਂ ਜਾਣ, ਜੋ ਪ੍ਰਬੰਧ ਕਰਨੇ ਆ ਉਹ ਕਰ ਲਏ ਜਾਣ, ਪਰ ਆਪਣੇ ਜਿਹੜਾ ਇਸ਼ਟ ਹੈ, ਜਿਹੜਾ ਆਪਣਾ ਗੁਰੂ ਹੈ, ਜਿਹੜਾ ਪੈਗੰਬਰ ਹੈ, ਉਹਦਾ ਦਿਹਾੜਾ ਮਨਾਉਣ ਦੀ ਤਾਂ ਉਹਨਾਂ ਨੂੰ ਆਗਿਆ ਹੋਵੇ। ਪਰ ਕ੍ਰਿਕਟ ਦੇ ਮੈਚ ਹੋ ਸਕਦੇ ਆ, ਗੁਰੂ ਦਾ ਦਿਹਾੜਾ ਮਨਾਉਣ ਤੇ ਰੋਕ, ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਤੇ ਇਸ ਤੇ ਸਵਾਲ ਬਣਨੇ ਲਾਜ਼ਮੀ ਵੀ ਨੇ। ਮੋਦੀ ਸਰਕਾਰ ਜੇਕਰ ਕ੍ਰਿਕਟ ਦੇ ਮੈਚ ਤੇ ਬੜੀਆਂ ਖੁਸ਼ੀਆਂ ਮਨਾ ਰਹੀ ਹੈ, ਸਵਾਲ ਵੀ ਉੱਠ ਰਹੇ ਆ ਕਿ ਆਈਸੀਸੀ ਦੇ ਜਿਹੜੇ ਹੈ ਚੇਅਰਮੈਨ ਕੌਣ ਨੇ, ਬੀਸੀਸੀ ਦੇ ਜਿਹੜੇ ਚੇਅਰਮੈਨ ਕੌਣ ਨੇ, ਸਾਰੀਆਂ ਚੀਜ਼ਾਂ 'ਤੇ ਸਵਾਲ ਉੱਠ ਰਹੇ ਆ। ਪਰ ਜਿੱਥੇ ਇੱਥੇ ਸਵਾਲ ਉੱਠਣਾ ਬਣਦਾ, ਇੱਥੇ ਸਵਾਲ ਨਹੀਂ ਉੱਠ ਰਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ, ਸਾਰੀ ਸੰਗਤ ਨੇ ਬੜੀਆਂ ਚਾਵਾਂ ਨਾਲ ਮਨਾਉਣਾ ਹੁੰਦਾ ਹੈ ਤੇ ਉਸ ਜੱਥੇ ਦੇ ਉੱਤੇ ਰੋਕ ਲਗਾਉਣਾ, ਉਸ ਜੱਥੇ ਤੇ ਰੋਕ ਲਗਾਉਣ ਤੋਂ ਬਾਵਜੂਦ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਜਿਹੜੀਆਂ ਸਾਡੇ ਅਕਾਲੀ ਦਲ ਨੇ, ਉਹਨਾਂ ਵੱਲੋਂ ਇਸ ਤੇ ਕੋਈ ਜਵਾਬ ਤਲਬੀ ਜਾਂ ਇਸ ਤੇ ਕੋਈ ਸਰਕਾਰ ਨੂੰ ਚਿੱਠੀ ਪੱਤਰ ਨਾ ਲਿਖਿਆ ਜਾਣਾ, ਇਹ ਸਵਾਲਾਂ ਦੇ ਘੇਰੇ 'ਚ ਖੜ੍ਹੇ ਕਰਦਾ ਹੈ ਪੰਜਾਬ ਦੇ ਵਿੱਚ ਵੱਖ-ਵੱਖ ਬਣੇ ਅਕਾਲੀ ਦਲਾਂ ਨੂੰ ਕਿ ਹੁਣ ਤੁਹਾਡਾ ਜਿਹੜਾ ਉਹ ਕਿੱਥੇ ਹੈ, ਤੁਹਾਡੀ ਜਿਹੜੀ ਪੰਥਕ ਤੁਸੀਂ ਅਗਵਾਈ ਕਰਦੇ ਹੋ ਉਹ ਕਿੱਥੇ ਹੈ। ਇੱਕ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਣ ਵਾਲਾ ਦਿਹਾੜਾ ਮਨਾਉਣ ਨਹੀਂ ਦਿੱਤਾ ਜਾ ਰਿਹਾ, ਸਿੱਖ ਸੰਗਤ ਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ, ਪਰ ਸਾਰੇ ਦੇ ਸਾਰੇ ਅਕਾਲੀ ਦਲ ਇਸ ਵਕਤ ਚੁੱਪ ਬੈਠੇ ਆ।